ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ, ਜੋ ਕਿ ਇੱਕ ਹਾਂਗਕਾਂਗ ਤੋਂ ਭੈਣ ਹੈ, ਉਹਨਾਂ ਨੇ ਰੈਡੀ ਕਰਵਾਏ ਆ ਸਾਡੇ ਕੋਲੋਂ। ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਜਾਰਜੱਟ ਤੇ ਸੂਟ ਬਣਿਆ ਹੋਇਆ ਹੈਗਾ। ਜੇਕਰ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਬਹੁਤ ਹੀ ਸੋਹਣਾ ਜਿਹਾ ਪੀਸ ਬਣਿਆ ਹੈਗਾ ਤੇ ਇਹਦੀ ਲੁੱਕ ਆਪਾਂ ਵਰਕ ਕੀਤਾ ਹੋਇਆ। ਗਲੇ ਤੇ ਨੈਕ ਤੇ ਵਰਕ ਆਏਗਾ ਤੇ ਉਸ ਤੋਂ ਬਾਅਦ ਬਾਜੂ ਤੇ ਆਏਗਾ ਤੇ ਨਾਲ ਚਨੂਨ ਦਾ ਦੁਪੱਟਾ ਰੈਡੀ ਕੀਤਾ ਆਪਾਂ ਟਾਈ ਐਂਡ ਡਾਈ ਦਾ ਤੇ ਬਹੁਤ ਹੀ ਸੋਹਣੀ ਜਿਹੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਇਸ ਦੇ ਬਾਟਮ ਆਏਗੀ, ਬਾਟਮ ਤੇ ਕੱਟ ਵਰਕ ਆਏਗਾ। ਬਹੁਤ ਹੀ ਸੋਹਣਾ ਜਿਹਾ ਸਕਾਈ ਤੇ ਕਲਰ ਰੈਡੀ ਹੋਇਆ ਤੇ ਜਾਰਜੱਟ ਫੈਬਰਿਕ ਤੇ ਸੂਟ ਹੈਗਾ। ਜੇਕਰ ਤੁਸੀਂ ਵੀ ਇਦਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਇਹਦਾ ਸਕਰੀਨਸ਼ਾਟ ਲੈ ਕੇ ਭੇਜੋ ਤੇ ਜਲਦੀ ਜਲਦੀ ਜਾ ਕੇ ਡੀਐਮ ਕਰੋ। ਤੇ ਇਹ ਵਾਲਾ ਸੂਟ ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਵਿੱਚ ਤਿਆਰ ਹੋਇਆ ਹੈਗਾ ਤੇ ਬਹੁਤ ਹੀ ਸੋਹਣਾ ਫੈਬਰਿਕ ਲੱਗਿਆ ਹੋਇਆ ਤੇ ਬਹੁਤ ਹੀ ਸੋਹਣਾ ਵਰਕ ਹੋਇਆ ਇਹਦੇ ਤੇ। ਇਹ ਵਾਲਾ ਅਸੀਂ ਸੂਟ ਰੈਡੀ ਕੀਤਾ ਕਾਟਨ ਬੇਸ ਦੇ ਉੱਪਰ। ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਅਸੀਂ ਇਹਦੇ ਇੱਕ ਨੈਕ ਨੀਚੇ ਘੇਰੇ ਤੇ ਵਰਕ ਉਹ ਆਏਗਾ ਫਲਾਵਰ ਤੇ ਇੱਕ ਹਿੱਪ ਤੇ ਫਲਾਵਰ ਆਏਗਾ ਤੇ ਉਸ ਤੋਂ ਬਾਅਦ ਇਹਦੀਆਂ ਬਹੁਤ ਹੀ ਸੋਹਣੀਆਂ ਬਾਜੂ ਬਣ ਕੇ ਤਿਆਰ ਹੋਈਆਂ ਹੈਗੀਆਂ ਤੇ ਨਾਲ ਇਸ ਦੇ ਬਾਟਮ ਤੇ ਵਰਕ ਆਏਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਫਲਾਵਰ ਬਣਿਆ ਹੋਇਆ ਤੇ ਬਾਟਮ ਤੇ ਵਰਕ ਆਏਗਾ ਤੇ ਨਾਲ ਆਪਾਂ ਇਹਦੇ ਨਾਲ ਪਿਓਰ ਦਾ ਦੁਪੱਟਾ ਲਗਾਇਆ ਹੋਇਆ ਟਾਈ ਐਂਡ ਡਾਈ ਦਾ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਸੂਟ ਨੂੰ ਤੇ ਸਾਈਡਾਂ ਤੇ ਆਪਾਂ ਲੈਸ ਦੇ ਕੇ ਫਿਨਿਸ਼ਿੰਗ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਤੇ ਹਲਕਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਜੇਕਰ ਤੁਸੀਂ ਵੀ ਇਹ ਸੂਟ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਨੂੰ ਜਲਦੀ ਜਲਦੀ ਜਾ ਕੇ ਇਹਦਾ ਸਕਰੀਨਸ਼ਾਟ ਭੇਜੋ WhatsApp ਤੇ ਤੇ ਨਾਲ ਡੀਐਮ ਕਰੋ ਤੇ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਇਹ ਸੂਟ ਰੈਡੀ ਕਰਵਾ ਕੇ ਦੇਵਾਂਗੇ। ਤੇ ਜੇਕਰ ਤੁਸੀਂ ਆਪਣੀ ਚੁਆਇਸ ਦੇ ਕਲਰ ਦਾ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਕਲਰ ਦਾ ਚੁਆਇਸ ਤੇ ਵੀ ਕਰਵਾ ਸਕਦੇ ਹੋ। ਤੇ ਇਹ ਵਾਲਾ ਐਸਕੇ ਕਾਟਨ ਤੇ ਸੂਟ ਰੈਡੀ ਹੋਇਆ, ਬਹੁਤ ਹੀ ਜੈਨੂਅਨ ਜਿਹੇ ਪ੍ਰਾਈਸ ਵਿੱਚ ਹੋਇਆ ਤੇ ਜਲਦੀ ਜਲਦੀ ਆ ਕੇ ਤੁਸੀਂ ਆਪਣਾ ਸਕਰੀਨਸ਼ਾਟ ਲਓ ਤੇ ਸਾਨੂੰ ਭੇਜੋ ਤੇ ਸੂਟ ਨੂੰ ਬਾਈ ਕਰੋ। ਹਾਂਜੀ, ਨੈਕਸਟ ਸੂਟ ਜੋ ਆਪਾਂ ਲੈ ਕੇ ਆਏ ਆ, ਇਹ ਵੀ ਕਾਟਨ ਬੇਸ ਦੇ ਉੱਪਰ ਹੀ ਰੈਡੀ ਹੋਇਆ। ਇਹ ਵੀ ਹਾਂਗਕਾਂਗ ਵਾਲੀ ਭੈਣ ਦਾ ਸੂਟ ਹੈ, ਉਹਨਾਂ ਨੇ ਆਪਣੇ ਕੋਲੋਂ ਰੈਡੀ ਕਰਵਾਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਪੀਸ ਰੈਡੀ ਹੋ ਕੇ ਚੱਲਿਆ ਹੈਗਾ ਤੇ ਇਹਦੇ ਫਰੰਟ ਤੇ ਵਰਕ ਆਏਗਾ ਤੇ ਨਾਲ ਬਹੁਤ ਸੋਹਣੀ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਨਾਲ ਬਾਜੂ ਤੇ ਵਰਕ ਆਏਗਾ, ਬਹੁਤ ਹੀ ਸੋਹਣਾ ਬਾਜੂ ਤੇ ਵਰਕ ਆਏਗਾ ਤੇ ਅਗਲੀ ਸਾਈਡ ਤੇ ਆਪਾਂ ਲੈਸ ਲਗਾਈ ਹੋਈ ਹੈ। ਨਾਲ ਗਲੇ ਤੇ ਵਰਕ ਆਏਗਾ ਬਹੁਤ ਹੀ ਸੋਹਣਾ ਜਿਹਾ ਤੇ ਨਾਲ ਇਸ ਦੇ ਆਪਾਂ ਰੈਡੀ ਕੀਤਾ ਹੈਗਾ ਮਸਲੀਨ ਲਾਈਨਿੰਗ ਦਾ ਦੁਪੱਟਾ। ਮਸਲੀਨ ਲਾਈਨਿੰਗ ਦਾ ਦੁਪੱਟਾ ਰੈਡੀ ਕੀਤਾ ਹੈ ਤੇ ਨਾਲ ਲੈਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ ਤੇ ਇਸ ਦੇ ਨਾਲ ਬਹੁਤ ਹੀ ਸੋਹਣੀ ਬਾਟਮ ਆਏਗੀ। ਜੇਕਰ ਤੁਸੀਂ ਪਲਾਜੋ ਬਣਵਾਉਣਾ ਚਾਹੁੰਦੇ ਹੋ ਤਾਂ ਪਲਾਜੋ ਬਣਾ ਸਕਦੇ ਹੋ, ਜੇਕਰ ਬਾਟਮ ਬਣਵਾਉਣਾ ਚਾਹੁੰਦੇ ਹੋ ਤਾਂ ਬਾਟਮ ਵੀ ਬਣਵਾ ਸਕਦੇ ਹੋ। ਤੇ ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਹੈਵੀ ਵਰਕ ਹੈਗਾ ਤੇ ਨਾਲ ਆਪਾਂ ਇਹਦੇ ਪਲਾਜ਼ੋ ਰੈਡੀ ਕੀਤਾ ਹੈਗਾ ਤੇ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਬਾਏ ਕਰਨਾ ਤਾਂ ਸਾਨੂੰ ਜਾ ਕੇ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ। ਬਹੁਤ ਹੀ ਸੋਹਣਾ ਪੀਸ ਲੈ ਕੇ ਆਏ ਆ, ਜੋ ਕਿ ਹੈਂਡ ਵਰਕ ਤੇ ਬਣਿਆ ਹੋਇਆ ਹੈਗਾ। ਤੇ ਇਹ ਵਾਲਾ ਇੱਕ ਹਾਂਗਕਾਂਗ ਤੋਂ ਭੈਣ ਹੈ, ਉਹਨਾਂ ਨੇ ਸੂਟ ਰੈਡੀ ਕਰਵਾਇਆ ਤੇ ਉਹਨਾਂ ਮੈਨੂੰ ਕਿਹਾ ਸੀਗਾ ਕਿ ਇਹਦੇ ਵਿੱਚ ਤੁਸੀਂ ਆਪਣੀ ਚੁਆਇਸ ਦੀ ਲੈਸ, ਆਪਣੀ ਚੁਆਇਸ ਦਾ ਫੈਬਰਿਕ ਲਗਾਓ ਤੇ ਆਪਣੀ ਚੁਆਇਸ ਦਾ ਦੁਪੱਟਾ ਲਗਾ ਕੇ ਬਹੁਤ ਹੀ ਸੋਹਣਾ ਜਿਹਾ ਪੀਸ ਰੈਡੀ ਕਰਕੇ ਦੇਣਾ ਸਾਨੂੰ। ਤੇ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਬਹੁਤ ਹੀ ਸੋਹਣਾ ਜੈਨੂਇਨ ਜਿਹਾ ਸੂਟ ਰੈਡੀ ਕੀਤਾ ਹੈ, ਜੋ ਕਿ ਫੁੱਲੀ ਹੈਂਡ ਵਰਕ ਹੈ। ਇਹਦੇ ਵਿੱਚ ਮੋਤੀ ਦਾ ਤੇ ਦਬਕੇ ਦਾ ਕੰਮ ਆਵੇਗਾ। ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ ਕਿੰਨੀ ਸੋਹਣੀ ਹੋਈ ਹੈਗੀ ਨੈਕ ਦੀ, ਤੇ ਨਾਲ ਇਸ ਦੇ ਬਾਜੂ ਆਏਗੀ। ਬਾਜੂ ਬਹੁਤ ਸੋਹਣੀਆਂ ਬਣੀਆਂ ਹੋਈਆਂ ਹੈਗੀਆਂ, ਨਾਲ ਦਬਕੇ ਦਾ ਤੇ ਮੋਤੀ ਦਾ ਕੰਮ ਆਏਗਾ, ਨਾਲ ਥ੍ਰੈਡ ਦਾ। ਤੇ ਆਪਾਂ ਬਹੁਤ ਹੀ ਸੋਹਣੀ ਜਿਹੀ ਲੈਸ ਲਾ ਕੇ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਸ ਦੇ ਵਿੱਚ ਸਾਰੇ ਦੇ ਵਿੱਚ ਸਿੱਪੀ ਦੇ ਨਾਲ ਤੇ ਮੋਤੀ ਨਾਲ ਵਰਕ ਕੀਤਾ ਹੋਇਆ, ਜੋ ਕਿ ਹੈਂਡ ਵਰਕ ਹੈ। ਫੁੱਲੀ ਹੈਂਡ ਵਰਕ ਸੂਟ ਹੈਗਾ। ਨਾਲ ਘੇਰੇ ਤੇ ਬਹੁਤ ਹੀ ਸੋਹਣਾ ਜਿਹਾ ਦੇਖ ਸਕਦੇ ਹੋ ਕਿ ਬਹੁਤ ਸੋਹਣਾ ਬਣ ਕੇ ਪੀਸ ਰੈਡੀ ਹੋਇਆ ਹੈਗਾ। ਤੇ ਨਾਲ ਆਪਾਂ ਨੀਚੇ ਫਿਨਿਸ਼ਿੰਗ ਵਾਸਤੇ ਫਰੋਜੀ ਕਲਰ ਦੀ ਪਾਈਪਿੰਗ ਦਾ ਟੱਚ ਦਿੱਤਾ ਹੋਇਆ। ਤੇ ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਬਹੁਤ ਸੋਹਣੀ ਗੋਲਡਨ ਕਲਰ 'ਚ ਲੈਸ ਲਗਾਈ ਹੋਈ ਹੈ, ਫਿਨਿਸ਼ਿੰਗ ਕੀਤੀ ਹੋਈ ਹੈ ਲੈਸ ਦੀ, ਤੇ ਨਾਲ ਇਸ ਦੇ ਬਹੁਤ ਸੋਹਣੀ ਬਾਟਮ ਰੈਡੀ ਹੋਈ ਹੈ। ਇਹ 3D suit ਬਣ ਕੇ ਰੈਡੀ ਹੋਇਆ ਹੈਗਾ। ਤੇ ਆ ਦੇਖੋ, ਭੈਣ ਦੀ ਚੁਆਇਸ ਸੀ ਕਿ ਮੈਨੂੰ ਇਦਾਂ ਦਾ ਸੂਟ ਹੀ ਚਾਹੀਦਾ ਹੈਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜਿਹਾ ਵਰਕ ਹੈਗਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਨਾਲ ਆਪਾਂ ਇਸ ਦੇ ਪਲਾਜ਼ੋ ਰੈਡੀ ਕੀਤਾ ਹੈ। ਜੇਕਰ ਤੁਸੀਂ ਚਾਹੋ ਤਾਂ ਤੁਸੀਂ ਬਾਟਮ ਵੀ ਕਰਵਾ ਸਕਦੇ ਹੋ, ਪਰ ਇਹਦੇ ਨਾਲ ਆਪਾਂ ਪਲਾਜ਼ੋ ਰੈਡੀ ਕੀਤਾ। ਇਹ ਵਾਲਾ ਸੂਟ ਟੈਬੀ ਸਿਲਕ ਤੇ ਰੈਡੀ ਹੋਇਆ ਹੈਗਾ। ਨਾਲ ਤੁਸੀਂ ਦੇਖ ਸਕਦੇ ਹੋ ਕਿ ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ, ਨਾਲ ਫਰੋਜੀ ਕਲਰ ਦਾ ਦੁਪੱਟਾ ਆਏਗਾ। ਨਾਲ ਇਸ ਦੇ ਨਾਲ ਆਪਾਂ ਬੜੀ ਸੋਹਣੀ ਲੈਸ ਲਗਾ ਕੇ ਨਾਲ ਗੋਟਾ ਪੱਤੀ ਦੀ ਟੱਚ ਦਿੱਤਾ ਹੋਇਆ ਤੇ ਬਹੁਤ ਸੋਹਣਾ ਦੁਪੱਟਾ ਬਣ ਕੇ ਰੈਡੀ ਹੋਇਆ। ਇਹ ਮਹਾਰਾਣੀ ਦੁਪੱਟੇ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਫਰੋਜੀ ਕਲਰ ਹੈ, 3D suit ਬਣ ਕੇ ਰੈਡੀ ਹੋਇਆ ਹੈਗਾ। ਇਹ ਵਾਲੀ ਜਿਹੜੀ ਸ਼ਰਟ ਹੈ, ਇਹ ਸ਼ਰਟ ਆਪਣੀ ਹੈਗੀ ਹੈ ਟੈਬੀ ਦੀ ਤੇ ਨਾਲ ਪਿਓਰ ਦੀ ਬਾਟਮ ਲਾਈ ਹੋਈ ਆ ਆਪਾਂ। ਦੀ ਨੇ ਆਪਾਂ ਨੂੰ ਇੱਕ ਮਤਲਬ ਕਿ ਪਿਕ ਸੈਂਡ ਕੀਤੀ ਸੀ ਕਿ ਸਾਨੂੰ ਬਿਲਕੁਲ ਸੇਮ ਐਦਾਂ ਦਾ ਹੀ ਸੂਟ ਰੈਡੀ ਕਰਵਾ ਕੇ ਦਿਓ, ਤੇ ਆਪਾਂ ਇੱਕ ਸੂਟ ਰੈਡੀ ਕਰਕੇ ਉਹਨਾਂ ਨੂੰ ਭੇਜਣ ਲੱਗੇ ਹੈਗੇ। ਤੇ ਦੀ ਕਹਿੰਦੇ ਸੀ ਕਿ ਮੈਨੂੰ ਬਹੁਤ ਪਸੰਦ ਆਇਆ ਹੈਗਾ। ਤੇ ਬਾਕੀ ਚਲੋ ਹੁਣ ਦੇਖਦੇ ਹਾਂ ਕੀ ਰਿਸਪੌਂਸ ਦਿੰਦੇ ਆ। ਬਾਕੀ ਜੇਕਰ ਤੁਸੀਂ ਵੀ ਇਹ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਬਹੁਤ ਜੈਨੂਅਨ ਪ੍ਰਾਈਜ਼ ਹੈ ਇਸ ਦਾ, ਤੇ ਫੁੱਲੀ ਹੈਂਡ ਵਰਕ ਕੰਮ ਹੈ, ਕੋਈ ਮਸ਼ੀਨ ਦਾ ਟੱਚ ਨਹੀਂ ਲੱਗਿਆ ਹੋਇਆ, ਕੁਛ ਨਹੀਂ ਹੈ, ਸਾਰਾ ਹੈਂਡ ਵਰਕ ਨਾਲ ਕੀਤਾ ਹੋਇਆ ਹੈਗਾ। ਜੇਕਰ ਤੁਸੀਂ ਸੂਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਵੀ ਇੱਦਾਂ ਦਾ ਸੂਟ ਰੈਡੀ ਕਰਵਾਉਣਾ ਹੈਗਾ, ਤੇ ਤੁਸੀਂ ਜਲਦੀ ਜਲਦੀ ਜਾ ਕੇ ਸਾਨੂੰ DM ਕਰੋ ਤੇ WhatsApp ਤੇ ਮੈਸੇਜ ਕਰੋ ਤੇ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ। ਤੇ ਬਹੁਤ ਸਾਡੇ ਜੈਨੂਅਨ ਪ੍ਰਾਈਜ਼ ਹੈਗੇ। ਬਾਕੀ YouTube ਤੇ ਸਾਡਾ ਚੈਨਲ ਹੈ, ਜਲਦੀ ਜਾ ਕੇ ਸਬਸਕ੍ਰਾਈਬ ਕਰ ਲਓ। ਨਾਲ Facebook ਤੇ ਵੀ ਆਪਾਂ ਪੇਜ ਬਣਾਇਆ ਹੋਇਆ ਹੈਗਾ, ਡੇਲੀ ਅਪਡੇਟ ਪਾਈ ਦੀਆਂ ਹੈਗੀਆਂ Facebook ਤੇ ਵੀ, YouTube ਤੇ ਵੀ। ਤੇ ਜਲਦੀ ਜਲਦੀ ਜਾ ਕੇ ਤੁਸੀਂ ਸਬਸਕ੍ਰਾਈਬ ਕਰੋ ਤਿੰਨੋਂ ਚੈਨਲ ਨੂੰ ਤੇ ਸਾਨੂੰ ਜਲਦੀ ਜਲਦੀ ਜਾ ਕੇ ਸਕਰੀਨਸ਼ਾਟ ਭੇਜੋ।